ਸਿਲਵਰ ਸਮਾਜ ਸੇਵਾ ਸੁਸਾਇਟੀ की तरफ से हर महीने चेक वितरण समारोह किया जाता है। आज भी हमने 75 बच्चियों को चेक दिए हैं और ये सोसाइटी पिछले 11 साल से लगातार श्री विजय चोपड़ा जी की अध्यक्षता में चल रही है और इसके हमारे सोसाइटी के मुख्य शिक्षक श्री दर्शन लाल बवेजा जी है, जिनका सबसे ज़्यादा सहयोग है। मैं उनका आभार प्रकट करता हूँ। और हमारी सोसाइटी की जितनी महिला विंग है, सूरज वर्मा जी है और सारे जो हमारे पदाधिकारी आज आए हैं, मैं उनका धन्यवाद करता हूँ। इसके साथ ही आज पंजाब केसरी ग्रुप के पत्रकारों ने आज जहाँ ब्लड कैंप लगाया है, मैं उनका भी आभार प्रकट करता हूँ। धन्यवाद।
ਸਰ, ਅੱਜ ਕਿੰਨੇ ਚੈੱਕ ਵੰਡੇ ਗਏ?
ਅੱਜ ਅਸੀਂ 75 ਬੱਚਿਆਂ ਨੂੰ 2-2 ਹਜ਼ਾਰ ਦੇ ਚੈੱਕ ਵੰਡੇ ਆ ਜੀ ਇੱਥੇ।
ਕੀ ਮੈਸੇਜ ਦੋਗੇ ਲੋਕਾਂ ਨੂੰ?
ਮੈਂ ਇਹੀ ਕਹਾਂਗਾ ਕਿ ਇਹ ਜਿਹੜੇ ਆਪਾਂ ਐਡੇ ਐਡੇ ਵੱਡੇ ਫੰਕਸ਼ਨ ਕਰਦੇ ਆ, ਇੰਨੇ ਬੋਰਡ ਸ਼ਹਿਰਾਂ 'ਚ ਲੱਗੇ ਆ, ਜਗਰਾਤੇ ਕਰਦੇ ਆ, ਧਾਰਮਿਕ ਕੰਮ ਕਰਦੇ ਆ, ਉਹਨਾਂ ਨੂੰ ਇਸ ਕੰਮ 'ਚ ਵੀ ਥੋੜ੍ਹਾ ਜਿਹਾ ਯੋਗਦਾਨ ਦੇਣਾ ਚਾਹੀਦਾ ਵਾ। ਇਹ ਸਭ ਤੋਂ ਜ਼ਰੂਰੀ ਆ, ਸਿੱਖਿਆ ਸਭ ਤੋਂ ਜ਼ਰੂਰੀ ਆ। ਇਹ ਬੱਚੀਆਂ ਉਹ ਵਾ ਜਿਨ੍ਹਾਂ ਦੇ ਫਾਦਰ ਹੀ ਨਹੀਂ ਹੈਗੇ, ਅਸੀਂ ਉਹਨਾਂ ਨੂੰ ਸਿਰਫ ਚੈੱਕ ਦਿੰਦੇ ਹਾਂ।
ਹਰ ਮਹੀਨੇ ਪ੍ਰੋਗਰਾਮ ਹੁੰਦਾ ਜਾਂ?
ਅਸੀਂ ਹਰ 2 ਮਹੀਨੇ ਬਾਅਦ ਕਰਦੇ ਹਾਂ, 2 ਮਹੀਨੇ ਬਾਅਦ।
ਹਾਂਜੀ ਭਾਈ।
ਆਪਣੇ ਐਨਐਲਆਰਆਈ ਪਹਿਲੇ ਜਲੰਧਰ ਤੋਂ ਸੀ, ਵਿਜੇ ਚੋਪੜਾ ਜੀ ਦੇ ਸਹਿਮਤ, ਉਹਨਾਂ ਦੇ ਮਤਲਬ ਸਹਿਮਤੀ ਨਾਲ, ਉਹਨਾਂ ਦੇ ਕਹੇ ਦੇ ਅਨੁਸਾਰ, ਨਿਰਦੇਸ਼ ਦੇ ਅਨੁਸਾਰ ਇਹਨਾਂ ਨੇ ਉੱਥੇ ਰਾਸ਼ਨ ਵੰਡ ਸਮਾਰੋਹ ਕੀਤਾ ਸੀ, ਕਰਦੇ ਆਏ ਸੀ। ਉਸ ਤੋਂ ਬਾਅਦ ਇੱਥੇ ਜਦੋਂ ਆਏ, ਇਹਨਾਂ ਨੇ, ਲਾਲਾ ਜੀ ਨੇ ਕਿਹਾ ਕਿ ਰਾਸ਼ਨ ਤਾਂ ਹੁਣ ਬਹੁਤ ਹੋ ਗਿਆ, ਹੁਣ ਤੁਸੀਂ ਬੱਚਿਆਂ ਦੀ, ਲੜਕੀਆਂ ਛੋਟੀਆਂ ਦੀ ਪੜ੍ਹਾਈ ਵੱਲ ਧਿਆਨ ਦਿਓ। ਇਹਨਾਂ ਨੇ ਉਦੋਂ ਤੋਂ ਹੀ ਅੱਜ ਕਿੰਨਵਾਂ ਹੋ ਗਿਆ ਆਪਣਾ?
ਅੱਜ 12 ਸਾਲ ਪੂਰੇ ਹੋ ਗਏ।
12 ਸਾਲ ਪੂਰੇ ਹੋ ਗਏ ਆ। ਲਗਾਤਾਰ ਉਸੇ ਤਰ੍ਹਾਂ ਹੀ ਸੁਸਾਇਟੀ ਚੱਲ ਰਹੀ ਆ। ਨਹੀਂ ਤਾਂ ਵਿੱਚ ਸੁਸਾਇਟੀਆਂ ਦੇਖਦੇ ਆ, ਕੋਈ 6 ਸਾਲ ਬਾਅਦ, ਕੋਈ 5 ਸਾਲ ਬਾਅਦ ਵਿੱਚੇ ਰਹਿ ਜਾਂਦੀ ਹੈ, ਦੋ ਚਾਰ ਫੰਕਸ਼ਨ ਦੇ ਵਿੱਚ ਰਹਿ ਜਾਂਦੀ ਹੈ। ਇਹ ਲਗਾਤਾਰ ਵਿਜੇ ਚੋਪੜਾ ਜੀ ਦੇ ਰਹਿਨਮਾਈ ਹੇਠ ਲਗਾਤਾਰ ਚੱਲ ਰਹੀ ਹੈ, ਇੱਦਾਂ ਹੀ ਚੱਲਦੀ ਰਹੇਗੀ, ਕੋਈ ਕਮੀ ਨਹੀਂ ਆਏਗੀ। ਅੱਗੇ ਰਾਸ਼ਨ ਦਿੰਦੇ ਹੁੰਦੇ ਸੀ, ਰਾਸ਼ਨ ਤੋਂ ਹੁਣ ਬੱਚਿਆਂ ਨੂੰ ਪੜ੍ਹਾਈ ਹੈ। ਇਸੇ ਤਰ੍ਹਾਂ ਇਹ ਬੱਚੀਆਂ ਅੱਗੇ ਪੜ੍ਹ ਲਿਖ ਕੇ ਇਹ ਯਾਦ ਕਰਨਗੀਆਂ ਕਿ ਕਿਹੜੀ ਸੁਸਾਇਟੀ ਨੇ ਸਾਨੂੰ ਪੜ੍ਹਾਇਆ ਸੀ। ਤੇ ਇੱਦਾਂ ਕਹਿੰਦੇ ਹੋਏ, ਜ਼ਿਆਦਾ ਨਾ ਕਹਿੰਦਾ ਹੋਇਆ, ਮੈਂ ਧੰਨਵਾਦ।
ਔਰ ਜਿੰਨੀ ਦੇਰ ਇਸ ਸੁਸਾਇਟੀ ਨੂੰ ਦਰਸ਼ਨ ਲਾਲ ਬਵੇਜਾ ਜੀ ਦਾ
ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ, ਜਿਨ੍ਹਾਂ ਦਾ ਬੜਾ ਵੱਡਾ ਕੰਟਰੀਬਿਊਸ਼ਨ ਹੈ ਸਾਡੇ ਦੇਸ਼ ਨੂੰ ਜੋੜਨ ਦੇ ਵਿੱਚ ਔਰ ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣ ਵਾਸਤੇ। ਅੱਜ ਉਹਨਾਂ ਦੀ ਪੁੰਨਿਆ ਤਿਥੀ ਤੇ ਜਿਹੜਾ ਇਹ ਬਲੱਡ ਡੋਨੇਸ਼ਨ ਦਾ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ ਸਿਲਵਰ ਸਮਾਜ ਸੇਵਾ ਸੁਸਾਇਟੀ ਵੱਲੋਂ, ਸਪੈਸ਼ਲ ਔਰ ਰਾਮ ਗੁਪਤਾ ਜੀ ਔਰ ਸਾਰੇ ਇਹਨਾਂ ਦੇ ਪ੍ਰੈਸ ਦੇ ਸਾਥੀਆਂ ਵੱਲੋਂ, ਜਿੱਥੇ ਮੈਂ ਇਹਦੀ ਸ਼ਲਾਘਾ ਕਰਦਾ, ਉੱਥੇ ਮੈਂ ਉਮੀਦ ਵੀ ਕਰਦਾ ਕਿ ਪਰਮਾਤਮਾ ਇਹਨਾਂ ਨੂੰ ਇੰਨਾ ਕੁ ਤਕੜਾ ਕਰੇ, ਸਮਾਜ ਦੀ ਸੇਵਾ ਕਰਦੇ ਰਹਿਣ। ਔਰ ਅੱਜ ਜਿਹੜਾ ਕੰਮ ਸਰਕਾਰਾਂ ਦਾ, ਉਹ ਕੰਮ ਜਿਹੜਾ ਸੁਸਾਇਟੀਆਂ ਕਰ ਰਹੀਆਂ। ਔਰ ਸਪੈਸ਼ਲ ਮੈਂ ਜਿਹੜਾ ਇਹ ਸਾਡਾ ਪਰਿਵਾਰ ਹੈ, ਪੰਜਾਬ ਕੇਸਰੀ ਪਰਿਵਾਰ, ਕਿਉਂਕਿ ਲਾਲਾ ਜਗਤ ਨਾਰਾਇਣ ਜੀ, ਰਮੇਸ਼ ਜੀ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਕਿਉਂਕਿ ਉਦੋਂ ਹਾਲਾਤ ਬੜੇ ਮਾੜੇ ਹੁੰਦੇ ਸੀਗੇ। ਅੱਜ ਸਾਰੇ ਲੋਕ ਸ਼ਾਂਤੀਮਈ ਆਪਣੀ ਜ਼ਿੰਦਗੀ ਜੀ ਰਹੇ ਹੈ।
ਔਰ ਅੱਜ ਦੇ ਦਿਨ ਤੋਂ ਸਾਡਾ ਯੂਥ ਜਿਹੜਾ ਪ੍ਰੇਰਨਾ ਲਏਗਾ, ਜਿੱਥੇ ਉਹ ਨਸ਼ਿਆਂ ਨੂੰ ਛੱਡ ਕੇ ਇਹੋ ਜਿਹੇ ਕੰਮਾਂ ਦੇ ਵਿੱਚ, ਬਲੱਡ ਡੋਨੇਸ਼ਨ ਕੈਂਪ ਹੈ ਜਾਂ ਹੋਰ ਸਮਾਜ 'ਚ ਜਿਹੜੀਆਂ ਲੋੜੀਂਦੀਆਂ ਮੈਡੀਕਲ ਸੁਵਿਧਾਵਾਂ ਹੈ, ਉਹ 'ਚ ਆਪਣੀ ਕੰਟਰੀਬਿਊਟ ਕਰੇਗਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਅੱਜ ਦਾ ਦਿਨ ਸਾਡੇ ਵਾਸਤੇ ਪ੍ਰੇਰਨਾ ਸਰੋਤ ਹੈ। Thank you.
Sir, ਸਿਲਵਰ ਸਮਾਜ ਸੇਵਾ ਸੁਸਾਇਟੀ ਵੱਲੋਂ ਹਰ ਮਹੀਨੇ ਜ਼ਰੂਰਤਮੰਦ ਬੱਚਿਆਂ ਨੂੰ ਚੈੱਕ ਵੰਡੇ ਜਾਂਦੇ ਆ, ਉਸ ਬਾਰੇ ਕੀ ਕਹਿਣਾ?
ਮੈਂ ਪਹਿਲਾਂ ਵੀ ਕਹਿ ਕੇ ਉੱਥੇ ਮਾਈਕ ਤੇ ਕਹਿ ਕੇ ਆਇਆ ਕਿ I feel proud being a part of Silver ਸਮਾਜ ਸੇਵਾ ਸੁਸਾਇਟੀ, ਕਿਉਂਕਿ ਬੜਾ ਚੰਗਾ ਲੱਗਦਾ ਜਦੋਂ ਇਹੋ ਜਿਹੇ ਲੋਕ ਅੱਜ ਅੱਜ ਦੀ ਡੇਟ ਦੇ ਵਿੱਚ ਆਪਣਾ ਪਰਿਵਾਰ ਪਾਲਣਾ, ਆਪਣੇ ਬੱਚਿਆਂ ਦੀ ਸਿੱਖਿਆ ਦਾ ਪ੍ਰਬੰਧ ਕਰਨਾ, ਆਪਣੇ ਬਜ਼ੁਰਗਾਂ ਦੀਆਂ ਦਵਾਈਆਂ ਦਾ ਪ੍ਰਬੰਧ ਕਰਨਾ, ਜ਼ਰੂਰਤਾਂ ਦਾ ਪ੍ਰਬੰਧ ਕਰਨਾ ਬੜਾ ਮੁਸ਼ਕਲ ਹੈ। ਉਹਦੇ ਬਾਵਜੂਦ ਜਿਹੜੇ ਸਿਲਵਰ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਹੈ, ਉਹ ਆਪਣੀ ਮਿਹਨਤ ਦੀ ਕਮਾਈ ਦੇ ਵਿੱਚ ਕੰਟਰੀਬਿਊਟ ਕਰਕੇ ਜਿੱਥੇ ਬੱਚਿਆਂ ਨੂੰ ਐਜੂਕੇਸ਼ਨ ਵਾਸਤੇ ਪ੍ਰਬੰਧ ਕਰਦੇ ਆ, ਉੱਥੇ ਆ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ। ਮੇਰਾ ਖਿਆਲ ਹੈ ਇਸ ਤੋਂ ਨੇਕ ਕੰਮ ਕੋਈ ਹੋ ਹੀ ਨਹੀਂ ਸਕਦਾ। ਔਰ ਮੈਂ ਅੱਜ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਸਾਰੇ ਮੈਂਬਰਸ ਨੂੰ ਲੰਬੀ ਉਮਰ ਤੇ ਚੰਗੀ ਸਿਹਤ ਦੇਵੇ, ਤਾਂ ਕਿ ਉਹ ਸਮਾਜ ਦੀ ਸੇਵਾ ਕਰਦੇ ਰਹਿਣ। ਤੇ ਜਦੋਂ ਪਰਮਾਤਮਾ ਕਿਤੇ ਦੁਬਾਰਾ ਤਾਕਤ ਦੇਵੇ ਸੇਵਾ ਕਰਨ ਦੀ ਮੈਨੂੰ, ਤੇ ਮੈਂ ਸੁਸਾਇਟੀ ਜੋ ਮੇਰੇ ਤੋਂ ਐਕਸਪੈਕਟ ਕਰੇਗੀ, ਛੋਟਾ ਭਰਾ ਸਮਝ ਕੇ, ਬੇਟਾ ਸਮਝ ਕੇ, ਤੇ ਮੈਂ ਹਾਜ਼ਰ ਰਵਾਂਗਾ। ਧੰਨਵਾਦ।